ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, 13 ਮਾਰਚ ਨੂੰ ਰਜਿਸਟਰੀ ਤੋਂ ਬਾਅਦ ਬਕਾਇਦਾ ਤੌਰ ਤੇ ਜੱਸਲ ਸਾਹਿਬ ਨੇ ਜਦੋਂ ਪੰਜਾਬ ਦੇ ਕੋਨੇ-ਕੋਨੇ ਤੋਂ power of social unity the team ਦੇ ਮੈਂਬਰ ਪਹੁੰਚੇ ਤਾਂ ਉਹਨਾਂ ਨੂੰ ਰੂਬਰੂ ਹੋਏ। ਰੂਬਰੂ ਦੇ ਦੌਰਾਨ ਉਹਨਾਂ ਨੇ ਅਜਿਹੇ ਤਜਰਬੇ ਸਾਡੇ ਨਾਲ ਸ਼ੇਅਰ ਕੀਤੇ, ਕਿਉਂਕਿ 5 ਮਹੀਨੇ ਲਗਾਤਾਰ ਅਸੀਂ ਲੋਕਾਂ ਤੱਕ ਪਹੁੰਚ ਕਰਦੇ ਰਹੇ ਤਾਂ ਕਿ ਤੁਸੀਂ ਆਪਣੀ ਜਿਹੜੀ ਹੈ ਕਮਾਈ ਉਹਦੇ ਵਿੱਚੋਂ ਜ਼ਰੂਰ ਕੁਛ ਨਾ ਕੁਛ ਦਿਓ। ਲੇਕਿਨ ਬਾਬਾ ਸਾਹਿਬ ਦੀ ਵੀ ਇੱਕ ਕੋਟੇਸ਼ਨ ਹੈ ਕਿ ਆਪਣੀ ਕਮਾਈ ਦਾ 5% ਹਿੱਸਾ ਤੁਸੀਂ ਸਮਾਜ ਤੇ ਜ਼ਰੂਰ ਲਗਾਓ। ਕਿੰਨੇ ਕੁ ਲੋਕ ਲਗਾਉਂਦੇ ਨੇ? ਔਰ ਖਾਸ ਕਰਕੇ ਜੱਸਲ ਸਾਹਿਬ ਨੇ ਇੱਥੇ ਤਜਰਬਾ ਸ਼ੇਅਰ ਕੀਤਾ ਕਿ ਕੁਝ ਲੋਕਾਂ ਨੂੰ ਰਸੀਦਾਂ ਬਕਾਇਦਾ ਤੌਰ ਤੇ ਰਸੀਦ ਬੁੱਕਾਂ ਦਿੱਤੀਆਂ, ਲੇਕਿਨ ਬੜੇ ਅਫਸੋਸ ਦੀ ਗੱਲ ਹੈ ਕਿ ਬਹੁਤੀਆਂ ਗੱਲਾਂ, ਬਹੁਤੀਆਂ ਉੱਚੀਆਂ ਉੱਚੀਆਂ ਗੱਲਾਂ ਮਾਰਨ ਵਾਲੇ ਲੋਕ ਜਿਹੜੇ ਨੇ, ਰਸੀਦ ਬੁੱਕਾਂ ਜਿਵੇਂ ਦਿੱਤੀਆਂ ਉਸੇ ਦੀਆਂ ਉਸੇ ਤਰ੍ਹਾਂ ਖਾਲੀ ਵਾਪਸ ਆਈਆਂ ਨੇ। ਬੜੇ ਦੁੱਖ ਦੀ ਗੱਲ ਹੈ ਔਰ ਫੋਨ ਕਰਕੇ ਪੁੱਛ ਰਹੇ ਨੇ ਕਿ ਅਸੀਂ ਸਮਾਜ ਦਾ ਸਿਰ ਨੀਵਾਂ ਹੋਣ ਨਹੀਂ ਦਿਆਂਗੇ, ਸਾਡੀ ਮਦਦ ਹੈ ਤਾਂ ਸਾਨੂੰ ਜ਼ਰੂਰ ਦੱਸੋ, ਅਸੀਂ ਤੁਹਾਡੀ ਮਦਦ ਲਈ ਤਿਆਰ ਹਾਂ। ਫੋਨ ਤੇ ਹੋਈ ਗੱਲਬਾਤ ਵੀ ਮੈਂ ਤੁਹਾਨੂੰ ਪੂਰੀ ਸੁਣਾਵਾਂਗਾ ਜੱਸਲ ਸਾਹਿਬ ਨੇ, ਕਿਉਂਕਿ 13 ਤਾਰੀਖ ਨੂੰ ਬਕਾਇਦਾ ਤੌਰ ਤੇ ਸਟੇਜ ਤੇ ਇਸ ਗੱਲ ਨੂੰ ਸ਼ੇਅਰ ਕੀਤਾ ਕਿ ਅਜਿਹੇ ਵੀ ਲੋਕ ਨੇ ਜਿਹੜੇ ਮਤਲਬ ਕਰਨੀ ਤੇ ਕਥਨੀ ਦੇ ਵਿੱਚ ਅੰਤਰ ਮਹਿਸੂਸ ਕਰਦੇ ਨੇ, ਅੰਤਰ ਕਰਦੇ ਵੀ ਨੇ। ਕਰਨੀ ਕੁਝ ਹੋਰ ਹੁੰਦੀ ਹੈ ਔਰ ਕਹਿਣਾ ਕੁਝ ਹੋਰ ਹੁੰਦਾ ਹੈ। ਸੋ ਇਸ ਕਰਕੇ ਕਿਤੇ ਨਾ ਕਿਤੇ ਅਜਿਹਾ ਤਜਰਬਾ ਵੀ ਸਾਨੂੰ ਹੋਇਆ ਹੈ ਔਰ ਬੜੇ ਅਫਸੋਸ ਦੀ ਗੱਲ ਹੈ ਕਿ ਇਹ ਲੋਕ ਉਹ ਨੇ ਜੋ ਬਾਬਾ ਸਾਹਿਬ ਦੀਆਂ ਗੱਲਾਂ ਬਾਖੂਬੀ ਕਰਦੇ ਨੇ ਔਰ ਗੱਲਾਂ ਕਰਨੀਆਂ ਚਾਹੀਦੀਆਂ, ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਸ਼ੇਅਰ ਕਰਨਾ ਚਾਹੀਦਾ, ਕਿਉਂਕਿ ਸਾਨੂੰ ਵੀ ਜਿੱਥੇ ਦੋ ਚਾਰ ਇਨਸਾਨ ਮਿਲਦੇ ਆ, ਅਸੀਂ ਤਾਂ ਖੁਦ ਬਾਬਾ ਸਾਹਿਬ ਦੀ ਜੋ ਵਿਚਾਰਧਾਰਾ ਸੀ ਸਮਾਜ ਦੇ ਪ੍ਰਤੀ, ਆਵਾਮ ਦੇ ਪ੍ਰਤੀ, ਉਹ ਸਾਰੀਆਂ ਸ਼ੇਅਰ ਕਰੀਦੀਆਂ। ਇਸੇ ਤਰ੍ਹਾਂ ਹੀ ਪਾਵਰ ਆਫ ਸੋਸ਼ਲ ਯੂਨਿਟੀ ਦੀ ਜਿਹੜੀ ਵਿਚਾਰਧਾਰਾ ਹੈ ਉਸ ਨੂੰ ਵੀ ਅਸੀਂ ਸ਼ੇਅਰ ਕਰੀਦਾ ਹੈ। ਲੇਕਿਨ ਰਸੀਦ ਬੁੱਕਾਂ ਜਿਵੇਂ ਦਿੱਤੀਆਂ ਉਹ ਵਾਪਸ ਆਈਆਂ। ਟੈਲੀਫੋਨ ਤੇ ਸ਼ਖਸ ਦੇ ਨਾਲ ਕੀ ਗੱਲਬਾਤ ਹੋਈ ਹੈ, ਆਪਾਂ ਇਹ ਪੂਰੇ ਦਾ ਪੂਰਾ ਕਲਿੱਪ ਜਿਹੜਾ ਹੈ ਉਹ 13 ਤਰੀਕ ਨੂੰ ਇਸ ਤਜਰਬੇ ਦਾ ਜਦੋਂ ਬਕਾਇਦਾ ਤੌਰ ਤੇ ਬਖਾਨ ਕੀਤਾ ਜੱਸਲ ਸਾਹਿਬ ਨੇ, ਤਾਂ ਸਾਰੇ ਸੁਣ ਕੇ ਹੈਰਾਨ ਰਹਿ ਗਏ। ਤੁਸੀਂ ਵੀ ਸੁਣੋ।
ਇਹ ਸਾਡਾ ਭਰਾ, ਬੱਚਾ ਸਾਡਾ, ਸਾਡੇ ਵਿੱਚ ਬੈਠਾ, ਕੰਮ ਕੀ ਕਰ ਰਿਹਾ ਸਮਾਜ ਲਈ। ਤੇ ਸਾਨੂੰ ਏਦਾਂ ਦੇ ਵੀ ਚਿਹਰੇ ਮਿਲੇ, ਕਹਿੰਦੇ ਪ੍ਰਧਾਨ ਜੀ ਜੇ ਕੰਮ ਅੜ ਗਿਆ ਤਾਂ ਸਾਨੂੰ ਦੱਸ ਦਿਓ, ਅਸੀਂ ਖੜੇ ਆ, ਜੇ ਕੰਮ ਹੋਗਾ ਤਾਂ ਵੀ ਦੱਸ ਦਿਓ। ਮੈਂ ਕਿਹਾ ਕੰਮ ਤਾਂ ਅੜਿਆ, ਤੁਸੀਂ ਦੱਸੋ ਕਿੱਥੇ ਕੁ ਕੰਮ ਆਉਣਾ। ਕਹਿੰਦਾ ਅਸੀਂ ਤਾਂ ਜਦੋਂ ਪਿੱਠ ਲੱਗ ਜਵੇ ਸਮਾਜ ਦੀ ਉਦੋਂ ਅਸੀਂ ਖੜੇ ਹੁੰਦੇ ਆ। ਮੈਂ ਕਿਹਾ ਫਿਰ ਦੇਖ ਲਓ। ਕਹਿੰਦੇ ਕੀ? ਮੈਂ ਕਿਹਾ ਹਾਲੇ ਰੁਪਈਆ 30 ਲੱਖ ਕਰਦਾ। ਫੋਨ ਬੰਦ ਕਰਤਾ, ਸਲਿੱਪ ਜਿਹੜੀ ਲਈ ਹੋਈ ਸੀ ਬਲੈਂਕ ਆ ਗਈ ਸਾਡੀ।
ਸੋ ਦੋਸਤੋ, ਸਮਾਜ ਵਿੱਚ ਹਰ ਤਰ੍ਹਾਂ ਦੇ ਇਨਸਾਨ ਨੇ, ਅਸੀਂ ਸਾਰਿਆਂ ਦੀ ਰਿਸਪੈਕਟ ਕਰਦੇ ਆ ਕਿਉਂਕਿ ਅਕਾਲ ਪੁਰਖ ਦੇ ਬਣਾਏ ਹੋਏ ਨੇ, ਕਿਸੇ ਨਾਲ ਵੀ ਕਿਸੇ ਤਰ੍ਹਾਂ ਦਾ ਕੋਈ ਭਿੰਨ ਭੇਦ ਨਹੀਂ ਹੈ, ਕਿਉਂਕਿ ਅਕਾਲ ਪੁਰਖ ਨੇ ਇਸ ਸੰਸਾਰ ਤੇ ਜਦੋਂ ਸਾਨੂੰ ਭੇਜਿਆ ਤਾਂ ਸਾਡੀਆਂ ਡਿਊਟੀਆਂ ਲਗਾ ਕੇ ਕਿਸੇ ਦੀਆਂ ਪੋਜ਼ਿਟਿਵ ਲਗਾਈਆਂ, ਕਿਸੇ ਦੀਆਂ ਨੈਗੇਟਿਵ ਲਗਾਈਆਂ, ਇਹ ਸਾਰੀ ਉਹਦੀ ਬਖਸ਼ਿਸ਼ ਹੈ। ਔਰ ਅਕਾਲ ਪੁਰਖ ਦੇ ਚਰਨਾਂ ਵਿੱਚ ਅਸੀਂ ਇਹੀ ਅਰਦਾਸ ਬੇਨਤੀ ਜੋਦੜੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ, ਅਸੀਂ ਬਹੁਤ ਭੁੱਲਣਹਾਰ ਹਾਂ, ਪਲ ਪਲ ਗਲਤੀਆਂ ਕਰਦੇ ਹਾਂ, ਸਾਨੂੰ ਬਖਸ਼ ਲੈ, ਬਖਸ਼ ਲੈ ਤੇ ਬਖਸ਼ ਲੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।